ਸਤਿ ਸ਼੍ਰੀ ਅਕਾਲ ਜੀ ਅਨਮਿਊਟ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਲਖਵਿੰਦਰ ਸਿੰਘ ਇਸ ਵੇਲੇ ਦੀਆਂ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ ਚੰਡੀਗੜ੍ਹ ਦੇ ਵਿੱਚ ਵਿਸ਼ੇਸ਼ ਬੱਚਿਆਂ ਲਈ ਨਿਯੁਕਤੀ ਪੱਤਰ ਵੰਡੇ ਗਏ ਨੇ ਇੱਕ ਸਮਾਗਮ ਕਰਵਾਇਆ ਗਿਆ ਜਿਸ ਵਿੱਚ ਬੱਚਿਆਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ ਚੰਡੀਗੜ੍ਹ ਦੇ ਪ੍ਰਸ਼ਾਸਕ ਅਤੇ ਪੰਜਾਬ ਦੇ ਰਾਜਪਾਲ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਬੱਚਿਆਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ ਇਸ ਮੌਕੇ ਮੁੱਖ ਸਕੱਤਰ ਰਾਜੀਵ ਵਰਮਾ ਵੀ ਮੌਜੂਦ ਰਹੇ ਨੇ ਇਸ ਮੌਕੇ 40 ਜੀਬੀਟੀ ਟੀਜੀਟੀ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ ਇਸ ਸਮਾਗਮ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਸੈਕਟਰ 35 ਦੇ ਸਥਿਤ ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਵਿਖੇ ਕਰਵਾਇਆ ਗਿਆ ਰਾਜਪਾਲ ਗੁਲਾਬਚੰਦ ਕਟਾਰੀਆ ਨੇ ਕਿਹਾ ਕਿ 40 ਜਬੀਟੀ ਅਤੇ ਟੀਜੀਟੀ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਹਨ ਅਤੇ ਵਿਸ਼ੇਸ਼ ਅਧਿਆਪਕਾਂ ਨੂੰ ਵੀ ਨਿਯੁਕਤੀ ਪੱਤਰ ਦਿੱਤੇ ਗਏ ਨੇ ਉਹਨਾਂ ਨੇ ਕਿਹਾ ਕਿ ਪੈਰਾ 올림픽 ਦੇ ਵਿੱਚ ਵੀ ਅਪਾਹਜ ਬੱਚਿਆਂ ਵੱਲੋਂ ਚੰਗਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ ਅਪਾਹਜ ਬੱਚਿਆਂ ਲਈ ਵਿਸ਼ੇਸ਼ ਕੋਚ ਵੀ ਨਿਯੁਕਤ ਕੀਤੇ ਗਏ ਨੇ ਜਿਹੜੇ ਕਿ ਬੱਚਿਆਂ ਨੂੰ ਕੋਚਿੰਗ ਦੇਣਗੇ ਤਾਂ ਜੋ ਉਹ ਖੇਡ ਜਗਤ ਅੰਦਰ ਹੋਰ ਵੀ ਚੰਗਾ ਪ੍ਰਦਰਸ਼ਨ ਕਰਕੇ ਆਪਣੇ ਦੇਸ਼ ਅਤੇ ਮਾਪਿਆਂ ਦਾ ਨਾਮ ਰੋਸ਼ਨ ਕਰ ਸਕਣ ਇਸ ਤੋਂ ਇਲਾਵਾ گورنر ਗੁਲਾਬ ਚੰਦ ਕਟਾਰੀਆ ਨੇ ਅੱਗੇ ਜੋ ਕਿਹਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਨਿਯੁਕਤੀ ਪੱਤਰ ਹਮਨੇ ਨੂੰ ਕੋ ਦਿਆ ਹੈ ਔਰ ਵਿਸ਼ੇਸ਼ ਕਰਕੇ ਇਹ ਇੱਕ ਵਿਸ਼ੇਸ਼ ਸਿੱਖਿਆ ਦੀ ਆਵਸ਼ਕਤਾ ਹੁੰਦੀ ਹੈ ਉਹਨ ਬੱਚੋਂ ਕੇ ਲੀਏ ਜਿੰਨ ਕੋ दिव्यांग के रूप में हम चयनित करते हैं या जिनके जीवन में कोई कमी खामी ईश्वर छोड़ देता है पर उनमें क्षमता अपार होती है और उसके कारण से जब जब भी हमने उनको ग्रो करते हुए देखा उनके उपलब्धियों को देखा तो कई बच्चे आईएएस बने किसी लाइन में से निकल करके बने इसका मतलब प्रभु में उनमें क्षमता तो दी है क्योंकि हम ऐसा मानते हैं कि प्रत्येक प्राणी में भगवान का ही अंश होता है तो ये जो विशेष शिक्षक जो हमने आज 40 नियुक्ति पत्र दिया पहले तेबीस ही थे तीन हज़ार बयासी कुल बच्चे हैं कुछ घरों पर भी रहते हैं उनको भी जाकर के हम लोग देखते हैं तो एक विशेष नई शिक्षा पद्धति के तहत एक का इस काम में सब जुटे हैं आज हमने नियुक्ति पत्र दिया उनसे उम्मीद करते हैं कि आपको एक विशेष शिक्षक का दर्जा दिया है शिक्षक का नहीं विशेष शिक्षा बहुत सारे गोल्ड मेडल बच्चे लेकर आए हैं कोचिज की कमी पाई जा रही है नहीं नहीं कमी नहीं।, नहीं ये जो मिला है ना ये भी उनके से प्रयत्न से मिला नेगेटिव बात सोचने से समाज का कभी भला नहीं होगा पॉजिटिव सोचो आज चार कदम अच्छे चले हैं कल आठ कदम अच्छे चलेंगे कमियाँ ढूंढना शुरू करोगे तो जिंदगी में निराशा से अलावा कुछ हाथ नहीं लगेगा तो मैं सोचता हूँ कि जो किया है वो बहुत अच्छा है आगे और अच्छा करने के लिए सब लोग प्रयत्न करें तो हम और अच्छा कर सकते सर कुलदीप ढलीवा जो मंत्री है उनको ऐसा अह महकमा दिया गया जो है ही नहीं था कोई डिपार्टमेंट है देखो मेरा काम नहीं है ये देने वाले जानते दा उधर पंजाब विधानसभा ਦਾ ਸੈਸ਼ਨ ਵੀ ਸ਼ੁਰੂ ਹੋ ਚੁੱਕਿਆ ਤੇ ਇਸ ਸੈਸ਼ਨ ਵਿੱਚ ਪੰਜਾਬ ਦੇ ਕੈਬਨਟ ਮੰਤਰੀ ਅਤੇ ਸੂਬਾ ਪ੍ਰਧਾਨ ਅਮਨ अरोड़ा ਵੀ ਪਹੁੰਚੇ ਨੇ ਜਿੱਥੇ ਉਹਨਾਂ ਨੇ ਕਾਂਗਰਸੀ ਆਗੂ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਉੱਤੇ ਤਿੱਖੇ ਸ਼ਬਦੀ वार ਕੀਤੇ ਨੇ ਅਮਨ ਅਰੋੜਾ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਹਮੇਸ਼ਾ ਹੀ ਭਾਜਪਾ ਦੇ ਸੰਪਰਕ ਵਿੱਚ ਰਹੇ ਹਨ ਉਹਨਾਂ ਨੇ ਆਖਿਆ ਕਿ ਪ੍ਰਤਾਪ ਸਿੰਘ ਬਾਜਵਾ ਅਜੇਹੇ ਬੇਤੁੱਕੇ ਬਿਆਨ ਦੇਣ ਲਈ ਜਾਣੇ ਜਾਂਦੇ ਨੇ ਯਾਨੀ ਕਿ ਉਹ ਬੇਤੁੱਕੇ ਬਿਆਨ ਦੇ ਕੇ ਮਸ਼ਹੂਰ ਨੇ ਉਹ ਜਾਣੇ ਜਾਂਦੇ ਨੇ ਇਸ ਤੋਂ ਇਲਾਵਾ ਅਮਨ ਅਰੋੜਾ ਨੇ ਅੱਗੇ ਆਖਿਆ ਕਿ ਜੇਕਰ ਸਾਡੇ 96 ਵਿਧਾਇਕਾਂ ਵਿੱਚੋਂ 30 ਐਮਐਲਏ ਚਲੇ ਵੀ ਜਾਣਗੇ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਟੁੱਟੇਗੀ ਅਮਨ ਅਰੋੜਾ ਨੇ ਅੱਗੇ ਆਖਿਆ ਕਿ ਆਮ ਆਦਮੀ ਪਾਰਟੀ ਦੇ 32 ਵਿਧਾਇਕਾਂ ਨਾਲ ਪ੍ਰਤਾਪ ਸਿੰਘ ਬਾਜਵਾ ਫੋਟੋ ਖਿੱਚਵਾ ਕੇ ਹੀ ਦਿਖਾ ਦੇਣ ਅਜਿਹੇ ਸਿਰਫ ਬਿਆਨ ਨੇ ਜਿਹੜੇ ਉਬੇ ਤੋਂ ਕਿ ਦੇ ਰਹੇ ਨੇ ਅਜੇ ਦਿਨ ਕੋਈ ਨਾ ਕੋਈ ਬਿਆਨ ਦੇ ਦਿੰਦੇ ਨੇ ਸੋ ਉਹਨਾਂ ਨੂੰ ਅਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਇਸ ਤੋਂ ਇਲਾਵਾ ਅਮਨ ਅਰੋੜਾ ਨੇ ਅੱਗੇ ਜੋ ਕਿਹਾ ਉਹ ਵੀ ਤੁਹਾਨੂੰ ਸੁਣਾ ਦਿੰਨੇ ਆਂ ਕਿ ਬਾਜਵਾ ਸਾਹਿਬ ਐਸੇ ਸ਼ਗੂਫੇ ਛੋੜਨੇ ਲਈ ਅੱਜਕੱਲ ਬਿਲਕੁਲ ਵੇਲੇ ਹੈ ਬਿਲਕੁਲ ਫ੍ਰੀ ਹੈ ਅੱਜ ਉਹ ਕਹਿੰਦੇ ਆ ਕਿ ਬੱਚੇ ਸਾਰੇ ਵਿਧਾਇਕ ਉਹਨਕੇ ਸੰਪਰਕ ਮੈਂ ਮੈਂ ਉਸੇ ਪੁੱਛਣਾ ਚਾਹੂੰਗਾ कि जब बाजवा साहब के सगे भाई फतेहजंग सिंह बाजवा कांग्रेस छोड़ के भाजपा में जा रहे थे जिनके साथ वो एक ही घर में रहते हैं क्या वो उनके संपर्क में थे जब प्रताप सिंह बाजवा की लीडरशिप को छोड़ के संदीप जाखड़ भाजपा भाजपा में जा रहे थे और राजकुमार चब्बेवाला आम आदमी पार्टी में आ रहे थे क्या वो अपने विधायकों के संपर्क में नहीं थे सो so, बाजवा साहब को शगुफे छोड़ने की आदत है उनको छोड़ने दीजिए बिल्कुल इन्ट हो चुके हैं मीडिया में और कैसे आए ऐसे शगुफे छोड़ेंगे बाजवा साहब तो ही वो आप उनसे सवाल करोगे नहीं कौन पूछता पहले पहले देखिए जवाब उन्होंने वैसे तो उनकी बात बिल्कुल इ है बिना सिर पैर के उसमें कोई सच्चाई नहीं है लेकिन मैं बाजवा साहब को बताना चाहूंगा कि अगर मैं उनकी बात भी बड़ी करूं, उनकी बात भी सच मानूं, तो बाजवा साहब के पास आज पंद्रह विधायक हैं अगर उनको कहीं ना कहीं से बत्तीस जोड़ भी लें तो उनकी गिनती बनेगी फोर्टी सेवन उनकी सरकार नहीं बनती हमारे पास नाइन्टी सिक्स है अगर उसमें से बत्तीस कम भी कर लें तो वो बनती है चौंसठ सिक्सटी फोर हमारी सरकार टूटती नहीं सो बाजवा साहब ऐसी बेतुकी बेहुदा बिना सिर पैर की बयानबाजी करने से बेहतर आप एक रिस्पॉन्सिबल ऑपोजिशन की भूमिका निभाएं मैं बाजवा साहब को एक चैलेंज करता हूं कि वो एक दिन दो दिन चार दिन दस दिन महीना तीन महीने जितना मर्जी टाइम लें एक टाइम लाइन दे दें वो बत्तीस विधायक ज्वाइन कराने तो दूर अपने साथ बिठा के आपके सामने प्रेस कॉन्फ्रेंस कर लें मैं हार मान लूंगा या अगर वो उस तारीख तक नहीं जी बत्तीस विधायक अपने साथ बिठा के फोटो भी खिंचवा सकते तो विधायक से और लीडर ऑफ अपोजिशन से इस्तीफा दे दें अभी जाइए बाजवा साहब के पास उनसे पूछिए कि अमन ने ये चैलेंज दिया है उनकी बेतुका बयानबाजी के ऊपर आ सो मेरे कहने का मतलब है ये आज से दस दिन पहले भी उन्होंने कहा था तीस हो गए अब बत्तीस हो गए अब कल को चार दिन बाद चौंतीस हो जाएंगे सो ऐसी मैं आपसे मीडिया से को रिक्वेस्ट करूँगा कि ऐसी एक एक, एक मस्खरे पॉलिटिशियन की जो कि हर चौथे दिन नई मस्खरी छोड़ देता है उसकी आप बेतुकी बयानबाजी को क्यों सीरियसली लेते हो

तो वैसे ही पंजाब को सीरियसली लेना चाहिए मैं कहता जब संदीप जाखड़ और उनके भाई भाजपा में जा रहे थे तो क्या वो उनके संपर्क में नहीं थे और अगर उनको भाजपा में ये पता है कि भाजपा में हमारे विधायक जा रहे हैं ना तिन्ना च ना तेरह च ना पलेर च ना स्पेरा चाजपा साहब बिना तो बिना कहा तो बयानबाजिया करी जा रहे मैं राहुल गांधी से गुजारिश करूंगा मेरी आदत नहीं है की मैं कोई बेतुकी बेसिर पैर की बयानबाजी करूं लेकिन जहां तक हमारे सूत्र बताते हैं हमारे पास इंफॉर्मेशन है पिछले दिनों में बाद बेंगलोर गए हैं वहाँ पे किस किस के साथ उनकी मीटिंगें हुई हैं इसका खुलासा या तो भाजपा साहब खुद कर दें या राहुल गांधी जी उनसे पूछ लें और फिर आपको मीडिया को पता लगे सो मेरे कहने का मतलब ये है कि खिचड़ी कहीं और पकड़ी है एक्चुअल में होता क्या है जो बहुत ज़्यादा जो काग लीडर होते हैं बहुत ज़्यादा अपने आप को सुपर स्मार्ट लीडर समझते हैं वो कोई ऐसी बयानबाजी छोड़ देते हैं कि लोगों का मीडिया का ध्यान कहीं और चले जाए और पीछे पर्दे के पीछे चली कुछ और जाए पढ़े के पीछे वो चल रहा है जो मैं बता रहा हूँ बेंगलोर में हुआ और कहने को वो कह देते हैं अच्छा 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 दे दिल्ली, दिल्ली है, है। ये भी आरोप लगा रहे ये मनीष के ट्रिप जो आए थे वो विजिट किया था स्कूल में उसको इससे इससे क्या तकलीफ है हमारे हमारे सीनियर लीडर है मनीष जी अगर वो पंजाब आते हैं तो इसमें किसी को भी क्या प्रॉब्लम हो सकती है जो भी हमारा चाहे दिल्ली से आए चाहे देश के जिस मर्ज़ी से कोने से आए हमारे जो व्यक्ति आते हैं आम आदमी पार्टी के उनका सम, उनका कोशिश यही है कि कैसे जिस तरह किस तरह से आम आदमी पार्टी कि सरकार बेहतर सहूलतें दे सके लोगों को ये हमारी कोशिश होती है इसमें किसी को इतराज़ नहीं होना चाहिए अच्छा सर ये जो एक के बाद एक फैसले लिए जा रहे हैं अभी दो सौ बत्तीस लॉ ऑफिस के इस्तीफे की बात है इससे पहले करप्शन को लेकर बड़े एक्शन लिए गए दिल्ली चुनाव के बाद क्या एकदम से नहीं, हो ऐसे लॉ ऑफिसर्स वाली ऐसी अभी बात कोई मेरे ध्यान में नहीं आई है जी जो जो पुलिस के कुछ मुलाजिम जिनको डिसमिस किया गया है उनकी उनका जो ट्रैक रिकॉर्ड था चाहे करप्शन के मसले में ਚਾਹੇ ਇਨਫੀਸ਼ੀਐਂਸੀ ਕੇ ਮਸਲੇ ਮੇ ਚਾਹੇ ਨਾਨ ਸੀਰੀਅਸਨੈਸ ਕੇ ਮਸਲੇ ਮੇ ਉਨਕੇ ਜੋ ਇਸ਼ੂਸ تھے ਉਸਕੋ ਲੈ ਕੇ ਉਨਕੋ ਡਿਸਕਸ ਕੀਤਾ ਗਿਆ। ਐਕਸ਼ਨ ਮੋਡ ਮੇ ਐਸੀ ਰਹੇਗੀ ਸਰ ਅਬ ਸਰਕਾਰ ਆਨੇ ਵਾਲੇ ਦਿਨੋ ਬਿਲਕੁਲ ਐਕਸ਼ਨ ਮੋਡ ਮੇ ਪਹਿਲੇ ਥੀ ਅਭੀ ਰਹੇਗੀ। ਪੰਜਾਬ ਵਿਧਾਨ ਸਭਾ ਦੇ ਸੈਸ਼ਨ ਵਿੱਚ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਅਤੇ ਸਮਾਣਾ ਤੋਂ ਵਿਧਾਇਕ ਚੇਤਨ ਸਿੰਘ ਜੋੜੇ ਮਾਜਰਾ ਵੀ ਪਹੁੰਚੇ ਨੇ ਜਿੱਥੇ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਤੰਜ ਕਸੇ ਨੇ। ਚੇਤਨ ਸਿੰਘ ਜੋੜੇ ਮਾਜਰਾ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਨੇ ਯਾਨੀ ਕਿ ਹੁਣ ਉਹ ਕਾਂਗਰਸ ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਛਾਲ ਮਾਰ ਸਕਦੇ ਨੇ ਜੋੜੇ ਮਾਜਰਾ ਨੇ ਆਖਿਆ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਲਗਾਤਾਰ ਕੰਮ ਕਰ ਰਹੀ ਹੈ ਲਗਾਤਾਰ ਯਤਨਸ਼ੀਲ ਹੈ ਇਸ ਮੌਕੇ ਚੇਤਨ ਸਿੰਘ ਜੋੜੇ ਮਾਜਰਾ ਨੇ ਕਿਹਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਆਮ ਆਦਮੀ ਪਾਰਟੀ ਦੇ ਵਫਾਦਾਰ ਸਿਪਾਹੀ ਨੇ ਜਿਹੜੇ ਕੀ ਕਦੇ ਵੀ ਪਾਰਟੀ ਦੇ ਨਾਲ ਗਰਦਾਰੀ ਨਹੀਂ ਕਰ ਸਕਦੇ ਇਸ ਮੌਕੇ ਉਹਨਾਂ ਨੇ ਹੋਰ ਕੀ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਜੋ ਪ੍ਰਤਾਬਾਜਬਾ ਕੀ ਬਾਤ ਆਪ ਕਰ ਰਹੇ ਹਨ ਜਬਸੇ ਆਮਾਦੀ ਪਾਰਟੀ ਕੀ ਸਰਕਾਰ ਪੰਜਾਬੇ ਬਣੀ ਤਬੀ ਸੇ ਉਹ ਬੋਲ ਰਹੇ ਹਨ ਕਿ 40 ਐਮਐਲਏ ਕਾਂਗਰਸ ਕੇ ਟੱਚ ਮੇ ਹੈ ਅਭੀ ਉਹਨਾਂ ਨੇ ਆਪਣਾ ਪੜਾ ਬਦਲ ਲਿਆ ਕਿ 35 ਐਮਐਲਏ ਭਾਜਪਾ ਕੇ ਟੱਚ ਮੇ ਹੈ ਅਰੇ ਭਾਈ ਪਹਿਲੇ ਉਹ ਦੇਖੇ ਕਿ ਉਹ ਕਿਸਕੇ ਟੱਚ ਮੇ ਹੈ ਮੂਝੇ ਤੋ ਇਹ ਲੱਗ ਰਹਾ ਹੈ के बाजवा साहब भी कांग्रेस में नहीं रहेंगे वो भी कहीं ना कहीं पार्टी में चेंज करेंगे क्योंकि उनका भाई है जो वो बीजेपी में है आप कांग्रेस में हैं वो समा देख रहे हैं किस किस आ, किस और करबट बदलेंगे लेकिन आम आदमी पार्टी आ, पंजाब के लोगों के हित के लिए काम कर रही है वो चाहे एजुकेशन की बात हो हेल्थ की बात हो या जो नहरी जो पानी है उसकी बात हो गांव-गांव में पानी पहुंचा दिया जहाँ पे देखो आप नहरें बन रही है खाले बन रहे हैं और आम आदमी पार्टी हमेशा चढ़दी कला में रहेगी और आने वाला समय आम आदमी पार्टी का रहेगा कोई भी एमएलए आम आदमी पार्टी को छोड़कर नहीं जाएगा चाहे रविंद्र बिट्टू जोर लगा ले चाहे बाजवा साहब जोर लगा ले ऐसा कुछ नहीं होगा लोग कह रहे हैं भगवंत मान भी चले जाएंगे वो भी संपर्क में बीजेपी के अरे ऐसे देखो किसी की जुबान तो हम पकड़ नहीं सकते हैं क्योंकि उनकी जबान जिसकी जवान बेलगाम उसको हम कैसे पकड़ सकते हैं लपर लपर करेगा तो करता रहे भाई हम क्या क्या रोक थोड़ी सकते हैं लेकिन आम आदमी पार्टी के सारे एम सारे एम हमारी लीडरशिप के साथ खड़े हैं मुख्यमंत्री भगवंत मान जी अच्छी जो पंजाब को चला रहे हैं हमारे नेशनल कन्वीनर अरविंद केजरीवाल जी हम उनके आदेश पे जो भी हमें हुक्म करेंगे उस पर मनीष सिसोदिया पंजाब आए थे स्कूलों में उसको लेकर बड़ा बवाल हो रहा है विरोधी भी पूछ रहे हैं कि मनीष सिसोदिया तो हार गए हैं अब सरकार नहीं है वहाँ किस कैपेसिटी में आ रहे हैं जुड़ा हुआ जुड़ा हुआ देखिए सर ऐसा अगर मनीष जी मनीष जी पाँच छः सौ वोट से अगर हार गए तो कोई बड़ी हार नहीं है वो लेकिन अगर उनके पास अच्छा सुझाव है आपके पास भी बहुत से अच्छे सुझाव होंगे अगर आपका कोई अच्छा सुझाव होगा हम उसको उसको भी एक्सेप्ट करेंगे उस पर भी चलेंगे अगर शिक्षा को अपग्रेड करना है अगर कोई अच्छा सुझाव देते हैं तो हमें लेना चाहिए अगर हार इसमें तो क्या बड़ी बात, तो न... बात पेस्टी में। तो वो शिक्षा मंत्री नहीं क्यों रिजेक्ट क्यों कर दिया एक तरफ आप देखिए बीजेपी ने अपना ताम जाम हुक् क्या नहीं किया वहाँ पे आपने जाके देखा होगा वहां पे क्या क्या नहीं किया बीजेपी ने कैसे वोटरों को धमकाया गया कैसे जो वोटें थी उनको काटा गया हज़ारों वोटें काट के उन्होंने अपने लोगों की वोटें बनाई है सो तो इससे क्योंकि बीजेपी का एक ही एजेंडा था कि जैसे तैसे भी करके आम आदमी पार्टी को हराना और बीजेपी को लेके आना उन्होंने पैसे का और पुलिस का जितना दुरुपयोग वहाँ पे किया गया है दिल्ली में मेरे ख्याल वो रिकॉर्ड तोड़ा गया रिकॉर्ड तोड़ा गया अगर सही तरीके से वहाँ पे वोटिंग हुई होती तो मेरा ख्याल ए कोई दो चार एम एल बनते बीजेपी के बाकी उपोजिशन, सारे ऑपोजिशन ये कह रहा है कि दिल्ली की जो टीम है उसको अब पंजाब में लाया जा रहा है पंजाब में थोपा जा रहा है जो के, के, के इस्तीफे मांगे जा रहे हैं दो वो भी इसी कड़ी में है और दिल्ली की टीम को यहाँ पे थोपने की तैयारी है नहीं ऐसा कुछ नहीं है ऐसा बिल्कुल भी नहीं है ये खाली ऑपोजिशन है ऑपोजिशन ने अपने आप को कहीं ना कहीं पे बना के रखने के लिए अनाप शनाप तो बोलना ही पड़ेगा ना वो अनाप शनाप बोल रहे हैं उससे क्या फर्क पड़ता है कोई फर्क नहीं पड़ता सरकार अच्छी तरह से चल रही है आपके सामने है सरकार अच्छा काम कर रही है और लोगों के लिए लोगों आम लोगों के हित के लिए जो भी कदम ले रहे हैं वो आम लोगों के हित के लिए सर दिल्ली चुनाव के बाद एक एक के बाद एक बड़े फैसले जो लिए जा रहे हैं ये किस वजह से करप्शन को लेके पूरा कैंपेन लॉन्च कर दिया इससे पहले तो नहीं हुआ था इतने जोर शोर के साथ आपने कैंपेन लॉन्च कर नहीं दिया, नहीं तबादले हो रहे हैं ये नहीं सर देखो दिल्ली चुनाव का असर है नहीं नहीं ऐसा कुछ नहीं है जो तबादले वगैरह ये रूटीन में चलता रहता है ये ऐसा नहीं है कोई दिल्ली दिल्ली के बाद कोई ऐसे फैसले लिए हैं ये समय समय पे जड़ी जो है ये चलता रहता है तो तबादले भी चलते रहते तो सारा कुछ चलता रहता है ऐसी कोई बात नहीं है आ, जो आ, आप बोल रहे हैं आ, इस पर लाइंड ऑर्डर पर भी पूरा कंट्रोल किया हुआ है कोई इक्का दुक्का कोई घटना हो जाए उसको हम ये ही नहीं कह सकते कि ला एंड ऑर्डर ख़त्म हो गया ये छुटपुट घटनाएँ हैं जो चलती रहती हैं लेकिन हमारी तरफ से आ, जो हर एक जो ਕਾਨੂੰਨ ਉਸ ਨੂੰ ਬਣਾ ਕੇ ਰੱਖਿਆ ਗਿਆ ਹੈ ਉਧਰ ਗੁਰਦਾਸਪੁਰ ਜ਼ਿਲ੍ਹੇ ਨੂੰ ਨਵਾਂ ਐਸਐਸਪੀ ਮਿਲਿਆ ਐਸਐਸਪੀ ਅਦਿੱਤਿਆ ਕੁਮਾਰ ਨੇ ਆਪਣਾ ਅਹੁਦਾ ਸੰਭਾਲ ਲਿਆ ਇਸ ਤੋਂ ਪਹਿਲਾਂ ਉਹ ਜਲੰਧਰ ਵਿਖੇ ਡੀਸੀਪੀ ਦੇ ਅਹੁਦੇ ਤੇ ਤਾਇਨਾਤ ਸਨ ਆਪਣਾ ਅਹੁਦਾ ਸੰਭਾਲਣ ਉਪਰੰਤ ਐਸਐਸਪੀ ਅਦਿੱਤਿਆ ਕੁਮਾਰ ਮੀਡੀਆ ਦੇ ਰੂਬਰੂ ਹੋਏ ਨੇ ਐਸਐਸਪੀ ਅਦਿੱਤਿਆ ਕੁਮਾਰ ਨੇ ਕਿਹਾ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅਪਰਾਧ ਅਤੇ ਨਸ਼ਾ ਰੋਕਣ ਲਈ ਖਾਸ ਉਪਰਾਲੇ ਕੀਤੇ ਗਏ ਨੇ ਅਤੇ ਕੀਤੇ ਜਾਣਗੇ ਆਪਰੇਸ਼ਨ ਚਲਾਏ ਜਾ ਰਹੇ ਨੇ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਇਸ ਦੇ ਨਾਲ ਹੀ ਸਰਹੱਦੀ ਖੇਤਰਾਂ ਤੇ ਵੀ ਬਾਜਵਰਗੀ ਵਿਸ਼ੇਸ਼ ਨਜ਼ਰ ਰੱਖੀ ਜਾ ਰਹੀ ਹੈ ਅਤੇ ਸੁਰੱਖਿਆ ਦੇ ਖਾਸ ਪ੍ਰਬੰਧ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਇਲਾਕੇ ਦੇ ਲੋਕ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਲਈ ਉਹਨਾਂ ਦੇ ਨਾਲ ਸਿੱਧਾ ਸੰਪਰਕ ਕਰ ਸਕਦੇ ਨੇ। ਇਸ ਤੋਂ ਇਲਾਵਾ ਐਸਐਸਪੀ ਅਦਤਿਆ ਕੁਮਾਰ ਨੇ ਅੱਗੇ ਜੋ ਕਿਹਾ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ। ਮੈਂ ਗੁਰਦਾਸਪੁਰ ਪੁਲਿਸ ਦਾ ਚਾਰਜ ਲਿਆ ਹੈ ਤੇ ਜਿਹੜੀ ਗੁਰਦਾਸਪੁਰ ਪੁਲਿਸ ਦੀ ਜਿਹੜੀ ਸਾਡੀ ਜਿਹੜੀ ਹੈ ਜਿਹਨੂੰ ਪ੍ਰਾਇਓਰਟੀ ਹੈ ਜੀ ਗੁਰਦਾਸਪੁਰ ਪੁਲਿਸ ਦੀ ਜਿਹੜੀ ਪ੍ਰਾਇਓਰਟੀ ਹੈਗੀ ਉਹ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਅਤੇ ਜਿਹੜੀ ਡੀਜੀਪੀ ਸਾਹਿਬ ਦੀ ਜਿਹੜੀ ਹੈਗੀ ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਹੈਗੀ ਉਸ ਉਸ ਤੇ ਤਹਿਤ ਜਿਹੜਾ ਸਾਡਾ ਜਿਹੜਾ ਕ੍ਰਾਈਮ ਪ੍ਰੀਵੈਂਸ਼ਨ ਕ੍ਰਾਈਮ ਡਿਟੈਕਸ਼ਨ ਪਬਲਿਕ ਸੇਫਟੀ ਔਮਨ ਸੇਫਟੀ ਇਸ ਤੋਂ ਇਲਾਵਾ ਬਾਰਡਰ ਸਿਕਿਉਰਿਟੀ ਐਂਡ ਨਸ਼ੇ ਰਿਲੇਟਡ ਜਿੰਨੇ ਵੀ ਹੈਗੇ ਕ੍ਰਾਈਮ ਐਂਡ ਸਾਰੀ ਚੀਜ਼ਾਂ ਨੂੰ ਅਸੀਂ ਪ੍ਰੋਪਰਲੀ ਚੈੱਕ ਕਰਾਂਗੇ ਐਂਡ ਇਹਦੇ ਤੇ ਸਾਡੀ ਟੀਮ ਗੁਰਦਾਸਪੁਰ ਪੁਲਿਸ ਟੀਮ ਪੂਰੇ तरीके ਨਾਲ ਜਿਹੜੀ ਹੈਗੀ ਡਟ ਕੇ ਅਸੀਂ ਇਸ ਤਰ੍ਹਾਂੇ ਕੰਮ ਕਰਾਂਗੇ ਇਸ ਤੋਂ ਇਲਾਵਾ ਅਸੀਂ ਗੁਦਾਕ ਤੋਂ ਵੀ ਜਿਹੜੀ ਪਬਲਿਕ ਹੈ ਉਹਨੂੰ ਵੀ ਅਪੀਲ ਕਰਦੇ ਹਾਂ ਕਿ ਭਈ ਅਗਰ ਉਹਨਾਂ ਦੇ ਕੋਈ ਫੀਡਬੈਕ ਹੈ ਸੁਝਾਅ ਹੈ ਉਹ ਵੀ ਮੈਨੂੰ ਆ ਕੇ ਕਦੇ ਵੀ ਮੈਨੂੰ ਆ ਕੇ ਮਿਲ ਸਕਦੇ ਨੇ ਆਫਿਸ 'ਚ ਮੈਂ ਅਵੇਲੇਬਲ ਹੈਗਾ ਜਿਹੜਾ ਵੀ ਬੰਦਾ ਜਿਨ੍ਹਾਂ ਦੇ ਕੋਈ ਇਸ਼ੂਜ਼ ਹੈਗੇ ਉਹ ਦੇ ਆਰ ਵੈਲਕਮ ਕਿ ਉਹਨਾਂ ਨੂੰ ਮੈਂ ਮੇਰੇ ਆਫਿਸ 'ਤੇ ਆ ਸਕਦੇ ਹੈਗੇ एंड uh, बाकी असी ਇਸ ਚੀਜ਼ ਨੂੰ ਜਿਹੜੇ ਬਾਕੀ ਜਿਹੜੇ ਹੈਗੇ ਬਾਰਡਰ ਦੇ ਜਿਹੜੇ ਥਾਣੇ ਹੈਗੇ एंड पोस्ट ਹੈਗੇ ਉਸ ਤੋਂ ਰਿਲੇਟਡ ਜਿੰਨੇ ਵੀ ਸਾਡੀ ਜਿਹੜੀ ਚੈਕਿੰਗਸ ਹੈ ਐਂਡ ਜਿਹੜੇ ਅਦਰ ਅਸਪੈਕਟ ਹੈਗੇ ਉਹ ਜਾਰੀ ਰਹਿਣਗੇ ਪਰ ਪੋਸਟ ਥਾਣੇ ਨੂੰ ਲੈ ਕੇ ਕਾफी ਜ਼ਰੂਰੀ ਰਹਿੰਦੇ ਬਾਕੀ ਅੱਗੇ ਵੀ ਹੋ ਜਾ ਚਾਹੀਦੀ ਉਹਨੇ ਸਕਸੈਸ ਵੀ ਦਿੱਤੀ ਪਰ ਉਹਨੂੰ ਕਿਸ ਤਰ੍ਹਾਂ ਐਂਡ ਬਾਕੀ ਜਿਹੜੇ ਹੈਗੇ ਜ਼ਿਲ੍ਹੇ ਦੇ ਬਾਕੀ ਸਾਰੇ ਜਿਹੜੀ ਹੈਗੇ ਉਹਨਾਂ ਦਾ ਚੈਕਿੰਗ ਕਰਾਂਗਾ ਕੁਝ ਚੈੱਕ ਕਰਾਂਗਾ ਐਂਡ ਫਰਦਰ ਉਸ ਹਿਸਾਬ ਨਾਲ ਜਿਹੜਾ ਹੈਗਾ ਅੱਗੇ ਅਸੀਂ ਇਸ ਚੀਜ਼ ਨੂੰ ਬੜੇ ਪ੍ਰਾਣੇ ਲੱਗੇ ਕਈ ਸਾਲ ਹੋਣਾ ਜੀ ਬਦਲੀ ਨਹੀਂ ਹੋਦੀ ਕਈ ਦੇਖੋ ਜੀ ਉਹ ਅਸੀਂ ਚੈੱਕ ਕਰ ਲਾਂਗੇ ਜੀ ਜਿਹੜਾ ਐਡਮਿਨਿਸਟ੍ਰੇਟਿਵ ਜੇ ਵੀ ਹੈਗਾ ਹੋਏਗਾ ਉਸ ਹਿਸਾਬ ਨਾਲ ਅਸੀਂ ਇਸ ਚੀਜ਼ ਨੂੰ ਨਿਸ਼ਾਨਾ ਕਰਾਂਗੇ ਉਧਰ ਗੁਰਦਾਸਪੁਰ ਦੇ ਮੁਹੱਲਾ ਪ੍ਰੇਮਨਗਰ ਵਿਖੇ ਇੱਕ ਘਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਜਾਣਕਾਰੀ ਅਨੁਸਾਰ ਇੱਕ ਪਰਿਵਾਰ ਆਪਣੇ ਰਿਸ਼ਤੇਦਾਰਾਂ ਨੂੰ ਬਾਹਰ ਮਿਲਣ ਗਿਆ ਹੋਇਆ ਸੀ ਤੇ ਘਰ ਪਿੱਛੋਂ ਸੁਨਨਾਸੀ ਇਸੇ ਦੌਰਾਨ ਹੀ ਉਹਨਾਂ ਦੇ ਘਰ ਉੱਤੇ ਚੋਰਾਂ ਨੇ ਧਾਵਾ ਬੋਲ ਦਿੱਤਾ ਚੋਰ دیوار ਟੱਪ ਕੇ ਘਰ ਦੀ ਪਹਿਲੀ ਮੰਜ਼ਲ ਤੇ ਪਹੁੰਚੇ ਤੇ ਫਿਰ ਸੀਸੀਟੀਵੀ ਕੈਮਰੇ ਤੋੜੇ ਪਹਿਲੀ ਮੰਜ਼ਲ ਤੇ ਸਥਿਤ ਇੱਕ ਬੁਟੀਕ ਦੇ ਸ਼ੀਸ਼ੇ ਤੋੜ ਕੇ ਘਰ ਵਿੱਚ ਦਾਖਲ ਹੋਏ ਦਰਵਾਜ਼ੇ ਤੋੜ ਕੇ ਪੌੜੀਆਂ ਕਮਰੇ ਦੇ ਅੰਦਰ ਪਈ ਅਲਮਾਰੀ ਤੋੜੀ ਅਤੇ ਫਿਰ 45000 ਰੁਪਏ ਜਿਹੜੀ ਨਗਦੀ ਆ ਉਹ ਲੈ ਕੇ ਫਰਾਰ ਹੋ ਗਏ ਇਸ ਤੋਂ ਇਲਾਵਾ ਗਹਿਣੇ ਵੀ ਲੁੱਟੇ ਗਏ ਨੇ ਇੱਥੇ ਹੀ ਬਸ ਨਹੀਂ ਹੁੰਦੀ ਘਰ ਦੇ ਵਿੱਚ ਸੀਸੀਟੀਵੀ ਕੈਮਰਾ ਦਾ ਜਿਹੜਾ ਡੀਵੀਆਰ ਆ ਉਹ ਵੀ ਖੋਲ ਕੇ ਨਾਲ ਲੈ ਗਏ ਤਾਂ ਜੋ ਕੋਈ ਸਬੂਤ ਨਾ ਮਿਲ ਸਕੇ ਸੋ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੇ ਜਿਹੜੀਆਂ ਉਹ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਇਸੇ ਤਰ੍ਹਾਂ ਹੀ ਹੁਣ ਇੱਕ ਘਰ ਨੂੰ ਹੋਰ ਨਿਸ਼ਾਨਾ ਬਣਾਇਆ ਗਿਆ ਇਸ ਤੋਂ ਜਾਪਦਾ ਹੈ ਕਿ ਚੋਰ ਘਰ ਦੇ ਵਿੱਚ ਇੱਕ ਕੋਨੇ ਤੋਂ ਪਹਿਲਾਂ ਵਾਕਫ ਸੀ ਜਾਨੀ ਕਿ ਕੋਈ ਜਾਣਕਾਰ ਸੀ ਜਿਸ ਦੇ ਵੱਲੋਂ ਇਹ ਨਿਸ਼ਾਨਾ ਬਣਾਇਆ ਗਿਆ ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਕਮਲਜੀਤ ਸਿੰਘ ਨੇ ਦੱਸਿਆ ਕਿ ਉਹ ਗੱਡੀਆਂ ਦੇ ਮਕੈਨਿਕ ਹਨ ਤੇ ਉਹ ਰਿਸ਼ਤੇਦਾਰਾਂ ਕੋਲ ਗਏ ਹੋਏ ਸਨ ਤਾਂ ਪਿੱਛੋਂ ਉਹਨਾਂ ਦੇ ਘਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਜਿਸ ਦੇ ਲਈ ਉਹਨਾਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਨਾ ਕਮਲਜੀਤ ਸਿੰਘ ਨਾ ਪ੍ਰੇਮਨਾਥ ਰਹਿਣ ਵਾਲਾ ਹੈ ਅਸੀਂ ਇਸ ਦੇ ਇੱਕ ਰਿਸ਼ਤੇਦਾਰ ਕੋਲ ਗਏ ਸੀ ਸਾਮ ਨੂੰ ਦੁਸ ਦਿਨ ਆਏ ਤੇ ਅਸੀਂ ਦੇਖਿਆ ਆ ਕਿ ਗੇਟ ਜਾਂ ਬੰਦੀ ਤੇ ਲੇਟਸ ਸਾਰੀ ਬੰਦ ਸੀ ਲੌਬੀ ਵਾਲੀ ਉਸ ਤੋਂ ਬਾਅਦ ਆਪਾਂ ਦੇਖਿਆ ਗੇਟ ਖੁੱਲਦਾ ਨਹੀਂ ਅਗੇ ਸਕੂਟਰ ਲਗਾ ਕੇ ਲੋਕ ਹੀ ਤਾਂ ਆਏ ਫਿਰ ਆਪਾਂ ਪਿੱਛੋਂ ਲਈ ਤਾਂ ਉੱਪਰ ਦੇਖਿਆ ਤੇ ਦੁਕਾਨਾ ਤੋੜ ਕੇ ਦੇ ਅੰਦਰ ਚੋਰ ਵਸਿਆ ਹੋਇਆ ਹੁਣ ਅੰਦਰ ਆਪਣੀ ਬੁਟੀਕ ਹੀ ਆਪਣੀ ਉੱਪਰ ਉਦੋਂ ਐਂਟਰ ਕੀਤਾ ਉਹਨਾਂ ਨੇ ਦਵਾਜਾ ਤੋੜ ਕੇ ਫਿਰ ਦੂਸਰਾ ਦਵਾਜਾ ਤੋੜਿਆ ਫਿਰ ਲੌਬੀ ਦਾ ਦਵਾਜਾ ਰੋਕੇ ਥੱਲੇ ਆਏ ਥੱਲੇ ਆ ਕੇ ਫਿਰ ਇੱਕ ਦਵਾਜਾ ਤੋੜ ਕੇ ਤੇ ਸਟੋਰ ਵਿੱਚ ਵਸ ਗਏ ਤੇ ਸਟੋਰ ਵਿੱਚ ਲੰਬਾਰੀ ਤੋੜ ਕੇ ਇਤੋਂ ਗੈਨੇ ਹੀ ਤੇ ਕੈਸ਼ ਹੀ ਤੋਂ ਲੈ ਕੇ ਚਲੇ ਗਏ। ਸਟੋਰ ਨੂੰ ਲੌਕ ਲੱਗੇ ਹੈ। ਹਾਂਜੀ। ਕੱਲਾ ਸਟੋਰ ਦਾ ਹੀ ਲੌਕ ਤੋੜਿਆ ਗਿਆ। ਆਹ ਲੌਕ ਸਟੋਰ ਦਾ ਤੋੜਿਆ ਗਿਆ। ਕੋਈ ਕਮਰੇ ਚੰਦੀ ਤੋੜੇ। ਨਹੀਂ ਜੀ ਹੋਰ ਕੋਈ ਨਹੀਂ ਤੋੜਿਆ ਗਿਆ। ਕੀ ਕੀ ਨੁਕਸਾਨ ਹੈ? ਨੁਕਸਾਨ ਗੈਨੇ ਹੀ ਤੇ ਕੈਸ਼ ਹੀ। ਕਿੰਨਾ ਨੁਕਸਾਨ ਗੈਨੇ ਹੋਰ ਕਿੰਨਾ ਕੈਸ਼? ਕੋਈ 45 ਹਜ਼ਾਰ ਰੁਪਿਆ ਕੈਸ਼ ਹੀ ਤੇ ਗੈਨੇ ਹੀ 2.5 ਟੋਲੇ ਤਾਂ ਗੈਨੇ ਹੀ। ਹਾਂਜੀ। ਤੇ ਉਸ ਹਾਂਜੀ ਤੇ ਉਸ ਤੋਂ ਬਾਅਦ ਫਿਰ ਅਸੀਂ ਫੋਨ ਕੀਤਾ ਪੁਲਿਸ ਨੂੰ। ਪੁਲਿਸ ਵੀ ਆਈ ਰਾਤ ਨੂੰ ਕੋਈ ਕਾਰਵਾਈ ਫੋਟੋ ਫੋਟੋ ਲੈ ਲਈ। ਪਰ ਉਸ ਤੋਂ ਬਾਅਦ ਉਹਨਾਂ ਕੋਈ ਮਨ ਨਹੀਂ ਕੋਈ ਕਾਰਵਾਈ ਕੀਤੀ ਨਹੀਂ ਨੂੰ ਕੁਝ ਪਤਾ ਚੱਲੇ ਅਜੇ ਤੱਕ ਦੇਖਿਆ ਕੈਮਰੇ ਵੀ ਲੱਗੇ ਐ ਤੇ ਕੋਈ ਵਡਣੀ ਨਹੀਂ ਹੋਈ ਕੋਈ ਕਿ ਰਿਕਾਰਡਿੰਗ ਉਹ ਡੀਵੀਡੀ ਲੈ ਕੇ ਕੱਢ ਗਏ ਕੈਮਰੇ ਤੋੜ ਗਏ ਉਹ ਡੀਵਰ ਕਰਕੇ ਲੈ ਗਏ ਜੀ ਕੈਮਰੇ ਵੀ ਤੋੜੇ ਗਏ ਹਾਂਜੀ ਕੀ ਲੱਗਦਾ ਕਿੱਧਰੋਂ ਆਏ ਆ ਕਿੰਦਾ ਵਾਦ ਇਹ ਸਰ ਲੱਗਦਾ ਤੇ ਹੈ ਕਿ ਗੇਰ ਤੋਂ ਆਪਣਾ ਵੰਦੀ ਤੇ ਉੱਪਰੋਂ ਹੀ ਆਏ ਆ ਜਾਂ ਤੇ ਪੌੜੀ ਚੜ ਕੇ ਆ ਗਿਆ ਤੇ ਜਾਂ ਕੋਈ ਦੀਵਾਰ ਟੱਪ ਕੇ ਆਇਆ ਦੀਵਾਰ ਟੱਪ ਕੇ ਹਾਂਜੀ ਐ ਪਿੱਛੋਂ ਨਹੀਂ ਆ ਜੀ ਪਿੱਛੇ ਕੀ ਕੀ ਪੈਂਦਾ ਘਰ ਪੈਂਦਾ ਪਿੱਛੇ ਆ ਪਿੱਛੇ ਮੱਲਾ ਪੈਂਦਾ ਹੈ ਆਪਣਾ ਤੇ ਇੱਧਰ ਇੱਕ ਖਾਲੀ ਜਗ੍ਹਾ ਵੀ ਐ ਇੱਕ ਬਾਬੇ ਜਗ ਤੇ ਇਸ ਤਰ੍ਹਾਂ ਵੀ ਮਤਲਬ ਸਾਰੀ ਜਗ੍ਹਾ ਖਾਲੀ ਹੈ ਉਧਰੋਂ ਤੱਕ ਪਹੁੰਚ ਨਹੀਂ ਆ ਸਕਦੀ। ਪੁਲਿਸ ਕੀਤੀ ਹੋਈ ਹੈ। ਪਰ ਇਸ ਦਾ ਕੋਈ ਕੋਈ ਕਾਰਵਾਈ ਦੱਸੀ ਨਹੀਂ ਕੋਈ। ਉਧਰ ਫਿਰੋਜ਼ਪੁਰ ਅਤੇ ਫਾਜ਼ਿਲਕਾ ਹਾਈਵੇ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਜਾਣਕਾਰੀ ਮੁਤਾਬਕ ਗੁਮਾਨੀ ਵਾਲਾ ਪਿੰਡ ਦੇ ਮੋੜ ਨੇੜੇ ਇੱਕ ਕਾਰ ਅਤੇ ਘੋੜਾ ਗੱਡੀ ਵਾਲੇ ਨਾਲ ਟਰੱਕ ਦੀ ਅੰਮੋ ਸਾਹਮਣੇ ਭਿਆਨਕ ਟੱਕਰ ਹੋ ਗਈ। ਹਾਦਸਾ ਇੰਨਾ ਭਿਆਨਕ ਹੋਇਆ ਕਿ ਕਾਰ ਵਿੱਚ ਸਵਾਰ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਜਦਕਿ ਇੱਕ ਵਿਅਕਤੀ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ। ਜਿਸ ਨੂੰ ਸਥਾਨਕ ਲੋਕਾਂ ਵੱਲੋਂ ਚੁੱਕ ਕੇ ਸਥਾਨਕ ਹਸਪਤਾਲ ਭਰਤੀ ਕੀਤਾ ਗਿਆ ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚ ਗਈਆਂ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਐ ਮੌਕੇ ਤੇ ਮੌਜੂਦ ਮਲਕੀਤ ਸਿੰਘ ਨੇ ਦੱਸਿਆ ਕਿ ਇੱਕ ਕਾਰ ਜਲਾਲਾਬਾਦ ਸਾਈਡ ਤੋਂ ਆ ਰਹੀ ਸੀ ਅਤੇ ਓਵਰਟੇਕ ਕਰਦੇ ਸਮੇਂ ਫਾਜ਼ਿਲਕਾ ਤੋਂ ਆ ਰਹੇ ਟਰੱਕ ਦੇ ਨਾਲ ਝਾਟ ਕਰਾਈ ਹਾਦਸਾ ਇੰਨਾ ਭਿਆਨਕ ਹੋਇਆ ਕਿ ਕਾਰ ਗੱਡੀ ਦੇ ਹੇਠਾਂ ਫਸ ਗਈ ਅਤੇ ਗੱਡੀ ਉਸ ਨੂੰ ਕਈ ਮੀਟਰ ਤੱਕ 끄ੜੀਸਦੀ ਲਹਿ ਗਈ ਦੂਜੇ ਪਾਸੇ ਥਾਣਾ ਸਿਟੀ ਜਲਾਲਾਬਾਦ ਦੇ ਐਸਐਚਓ ਸਚਿਨ ਕੰਬੋਜ ਨੇ ਦੱਸਿਆ ਕਿ ਉਹ ਮੌਕੇ ਤੇ ਪਹੁੰਚੇ ਨੇ ਉਹਨਾਂ ਵੱਲੋਂ ਟ੍ਰੈਫਿਕ ਵਿਵਸਥਾ ਜਿਹੜੀ ਉਹ ਠੀਕ ਕਰ ਦਿੱਤੀ ਗਈ ਹੈ ਅਤੇ ਮ੍ਰਿਤਕ ਦੀ ਜਿਹੜੀ ਲਾਸ਼ ਆ ਉਸ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਭੇਜ ਦਿੱਤਾ ਗਿਆ ਇਸ ਤੋਂ ਇਲਾਵਾ ਐਸਐਚਓ ਨੇ ਦੱਸਿਆ ਕਿ ਮ੍ਰਿਤਕ ਦੀ ਪਛਾਣ ਅਮਰਜੀਤ ਸਿੰਘ ਹਲਕਾ ਗੁਰੂ ਸਹਾਇ ਵਜੋਂ ਹੋਈ ਹੈ ਗੁਰੂ ਸਹਾਇ ਇਲਾਕੇ ਦਾ ਰਹਿਣ ਵਾਲਾ ਅਮਰਜੀਤ ਸਿੰਘ ਜਿਸ ਦੀ ਮੌਤ ਹੋ ਚੁੱਕੀ ਹੈ ਉਹ ਆਪਣੇ ਦੋਸਤ ਦੇ ਨਾਲ ਫਾਜ਼ਿਲਕਾ ਦੇ ਪਿੰਡ ਮਹਾਤਮਾ ਨਗਰ ਤੋਂ ਇੱਕ ਰਿਸ਼ਤੇਦਾਰ ਦੇ ਘਰ ਇੱਕ ਪਾਰਟੀ ਸਮਾਗਮ ਵਿੱਚ ਜਾ ਰਿਹਾ ਸੀ ਪਿੰਡ ਤੁਸਾ ਜੀ ਦੇ ਕੱਚਾ ਤਾਂ ਜਾਣ ਪਛਾਣ ਹੈ ਜੀ ਚਾਵਲਾ ਪਿੰਡ ਤੋਂ ਚਾਵਲਾ ਪਿੰਡ ਤੋਂ ਕਿੱਥੇ ਜਾ ਰਿਹਾ ਸੀ ਕੋਈ ਪਤਾ ਅੱਜ ਪਤਾ ਨਹੀਂ ਲੱਗਦਾ ਨਹੀਂ ਪਤਾ ਕਿਥੇ ਜਾ ਰਿਹਾ ਜਿੱਦਾਂ ਜੋ ਫਾਜ਼ਿਲਕਾ ਤੋਂ ਆ ਰਹੇ ਸੀ ਜੈਸੀ ਦਾ ਕੋਈ ਨਹੀਂ ਸਾਨੂੰ ਜਾਣਦੇ ਸੀ ਕਿੱਥੇ ਜਾ ਰਹੇ ਸੀ ਉਸੇ ਪਿੰਡ ਤੋਂ ਮੂੜ ਕੀਤਾ ਸਾਡੇ ਆ ਰਹੇ ਮਖਰ ਕਿੱਥੇ ਜਾ ਰਹੇ ਆ ਸਾਡਾ ਸਾਰਾ ਪਰਿਵਾਰ ਪਿੱਛੇ ਜਾ ਰਿਹਾ ਚਾਚੇ ਤਾਏ ਜੋ ਇਸ ਪੈਂਥਰੇ ਤੇ ਆ ਰਹੇ ਮੋਟਰ ਰਿਪਾਰੀ ਵੀਾਰੇ ਪਿੰਡਲੇ ਫੋਵਾਰੀ ਪੋੜ ਰਹੀ ਹੈ ਜਦੋਂ ਲਾਲਾਵਰ ਪਹੁੰਚ ਗਈ ਬਸ ਆਗੇ ਪਾਸ ਹਾਂਜੀ ਗੱਡੀ ਆਈ ਜਾਂਦੀ ਸੀ ਇਧਰੋਂ ਲਾਲਾਵਰ ਸਾਈਡ ਤੋਂ ਤੇ ਜੱਕਦਮ ਇਹਦੇ ਅੱਗੇ ਸੀਗਾ ਉਹ ਮੋਟਰਸਾਈਕਲ ਦਾ ਜਿਹੜਾ ਜਗਾੜੂ ਰੇੜਾ ਜਾਂਦਾ ਹਾਂਜੀ ਉਹਨੂੰ ਕਰਾਸ ਕਰਨ ਲੱਗਾ ਤੇ ਗੱਡੀ ਸੰਭਲੀ ਨਹੀਂ ਜੱਕਦਮ ਇਹ ਤੇਰੇ ਘੋੜੇ ਵਾਲੀ ਸਾਈਡ ਹੋ ਗਈ ਅੱਛਾ ਤੇ ਜਾ ਕੇ ਵਿੱਚ ਵੱਜੀ ਆ ਅੱਛਾ ਹਾਂ ਜੱਕਦਮ ਹੋ ਗਈ ਪਤਾ ਨਹੀਂ ਸੰਭਲੀ ਨਹੀਂ ਉਹਦੇ ਤੋਂ ਕੀ ਨਹੀਂ ਹੋਇਆ ਘੋੜਾ ਆਪਦੀ ਸਾਈਡ ਤੇ ਚੱਲਾ ਗਿਆ अच्छा ਹਾਂ ਜੇ ਕਾਰ ਸਪੀਡ ਤੇ ਸੀ ਕਿ ਕਾਰ ਨੋਰਮਲ ਸਪੀਡ ਜਿਆਦਾ ਸਪੀਡ ਜਿਆਦਾ ਸਪੀਡ ਨੋਰਮਲ ਤੁਸੀਂ ਵੇਖਿਆ ਇਹ ਮੈਂ ਪਿੱਛੇ ਸੀ ਘੜ ਕਾ ਗੱਡੀ ਸੀ ਮੇਰੇ ਕੋਲ ਅੱਜ ਕੋਈ ਪਿੱਛੇ ਗੱਡੀ ਤੇ ਆ ਰਹੀ ਸੀ ਮੈਂ ਵਿਚਾਰਾ ਸੀ ਤੇ ਕਿੰਨੇ ਲੋਕ ਸੀ ਇਹਦੇ ਦੋ ਸੀਗੇ ਭਾਈ ਦੋ ਸੀਗੇ ਠੀਕ ਹੈ ਤੇ ਦੂਸਰੇ ਨੂੰ ਤੁਹਾਨੂੰ ਸੱਟਾਂ ਲੱਗੀਆਂ ਸੀ ਉਹਨੂੰ ਤਾਂ ਕੱਢ ਲਿਆ ਸੀ ਪਿੱਛੋਂ ਬਾਕੀ ਉਹਨੂੰ ਸੱਟ ਲੱਗੀਆਂ ਤੇ ਇਹ ਬਾਈ ਦੀ ਮੌਕੇ ਦੀ ਮੌਤ ਤੇ ਮੌਕੇ ਦੀ ਹੋ ਗਈ ਸਰ ਜੀ ਸਰ ਜਦੋਂ ਹਾਦਸਾ ਵਾਪਰਿਆ ਕੋਈ ਟਾਈਮ ਬਾਅਦ ਹੀ ਮੇਰੇ ਜਿਹੜੇ ਜ਼ਿਲ੍ਹਾ ਇੰਚਾਰਜ ਨੇ ਪਰਮਜੀਤ ਸਿੰਘ ਉਹ ਜ ਲੰਗ ਰਹੀ ਸੀ ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਰੇਲੈਂਸ ਪੰਪ ਦੇ ਕੋਲ ਇੱਕ ਕਾਰ ਦਾ ਤੇ ਇੱਕ ਟਰੱਕ ਦਾ ਐਕਸੀਡੈਂਟ ਹੋ ਗਿਆ ਹੈ ਜਿੱਥੇ ਜਾਮ ਲੱਗਾ ਹੈ ਜਦੋਂ ਮੈਨੂੰ ਪਤਾ ਲੱਗਾ ਨਾਲ ਦੀ ਨਾਲ ਹੀ ਮੈਂ ਉਥੋਂ ਮੋਟਰਸਾਈਕਲ ਚੱਕ ਕੇ ਇੱਥੇ ਪਹੁੰਚਿਆ ਮੇਰੇ ਆਉਣ ਤੋਂ ਪਹਿਲਾਂ ਜਿਹੜੇ ਆ ਗਏ ਜੀ ਟ੍ਰੈਫਿਕ ਨੂੰ ਅਸੀਂ ਸਹੀ ਤਰੀਕੇ ਨਾਲ ਚਾਲੂ ਕੀਤਾ ਹੈ ਜਦੋਂ ਆ ਕੇ ਦੇਖਿਆ ਜੀ ਇੱਕ ਵਿਅਕਤੀ ਜਿਹੜਾ ਜੀ ਪੂਰਾ ਹੋ ਚੁੱਕਿਆ ਹੈ ਜਿਹਨੂੰ ਇੱਕ ਸਾਈਡ ਦੇ ਬਾਰਖਾ ਜਿਹੜੇ ਦੋ ਜਣੇ ਸੀ ਇਹ ਇੱਕ ਨੂੰ ਜਿਹੜਾ ਐਮਬੂਲੈਂਸ ਤੇ ਪਾ ਕੇ ਜਿਹੜਾ ਜੀ ਸਿਵਲ ਹਸਪੀਟਲ ਭੇਜਦਾ ਹੈ ਇਹਦੇ ਬਾਰੇ ਪਤਾ ਲੱਗ ਰਿਹਾ ਜੀ ਇਹ ਮੁਲਾਜ਼ਮ ਹੈ ਇਹ ਨਹੀਂ ਕਲੀਅਰ ਹੋ ਰਿਹਾ ਜੀ ਇਹ ਮੁਲਾਜ਼ਮ ਹੈ ਕਿਸ ਮਹਿਕ ਵਿੱਚ ਜੇਕਰ ਪਤਾ ਲੱਗ ਜਾਏ ਤੇ ਰਿਸ਼ਤੇਦਾਰ ਆ ਰਹੇ ਨੇ 1 2 4 ਮਿੰਟ ਤੱਕ ਪਹੁੰਚ ਜਾਂਦੇ ਨੇ ਸਿਰਫ ਪਤਾ ਲੱਗ ਜਾਂਦਾ ਵੀ ਮੁਲਾਜ਼ਮ ਕਿਸ ਮੈਂ ਕਿੰਨੇ ਲੋਕ ਸੀ ਗੱਡੀ ਲੋਕ ਦੋ ਜੀ ਦੋ ਹਾਂਜੀ ਦੂਸਰੇ ਨੂੰ ਜੀ ਸੇ ਐਮਬੂਲੈਂਸ ਤੇ ਸਿਵਲ ਹਸਪੀਟਲ ਭੇਜਦੇ ਸਿਵਲ ਹਾਂਜੀ ਸਿਵਲ ਇਹ ਪਰਿਵਾਰਕ ਮੈਂਬਰ ਪਰਿਵਾਰਕ ਮੈਂਬਰ ਜਿਹੜੇ ਨੇ ਇਹਨਾਂ ਦੇ ਪਿੰਡ ਕੁਝ ਰਿਸ਼ਤੇ ਦੇ ਇੱਕ ਦਰ ਰਿਸ਼ਤੇਦਾਰ ਇੱਥੇ ਪਹੁੰਚਿਆ ਜੀ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਰਿਸ਼ਤੇਦਾਰ ਹੈ ਤੇ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਤਾ ਹੈ ਵੀ ਕੋਈ ਟਾਈਮ ਵਿੱਚ ਪਹੁੰਚ ਜਾਂਦੇ ਨੇ ਫਿਰ ਕਲੀਅਰ ਹੋ ਜਾਊਗਾ ਕਿ ਮੁਲਾਜ਼ਮ ਕਿਸ ਸਮੇਂ ਨੂੰ ਟਰੱਕ ਡਰਾਈਵਰ ਦਾ ਕੋਈ ਪਤਾ ਨਹੀਂ ਟਰੱਕ ਡਰਾਈਵਰ ਜਿਹੜਾ ਜੀ ਨਹੀਂ ਪਤਾ ਲੱਗਿਆ ਹਾਲੇ ਤਾਈਂ ਨਹੀਂ ਪਤਾ ਹਾਂ ਜੀ ਅਜੇ ਤੱਕ ਨਹੀਂ ਪਤਾ ਲੱਗਿਆ ਜੀ ਪ੍ਰਾਕ ਡਰਾਈਵਰ ਦਾ ਪਤਾ ਨਹੀਂ ਲੱਗਿਆ ਜੀ ਕਿੱਥੇ ਹੈ ਜੀ ਕੋਈ ਟਾਈਮ ਪਤਾ ਲੱਗ ਜਾਂਦਾ ਫਿਰ ਉਹਦੇ ਮੁਤਾਬਕ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਵਿੱਚ ਨਜਾਇਜ਼ ਕਲੋਨੀਆਂ ਤੇ ਸਖਤ ਕਾਰਵਾਈ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਇਸੇ ਨੂੰ ਮੁੱਖ ਰੱਖਦਿਆਂ ریاਸਤੀ ਸ਼ਹਿਰ ਪਟਿਆਲਾ ਵਿੱਚ ਬਣ ਰਹੀਆਂ ਨਜਾਇਜ਼ ਕਲੋਨੀਆਂ ਤੇ ਵੀ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਇਸ ਨੂੰ ਮੁੱਖ ਰੱਖਦੇ ਹੋਏ ਪਟਿਆਲਾ ਸਰਹੰਦ ਰੋਡ ਉੱਤੇ ਬਣ ਰਹੀ ਨਜਾਇਜ਼ ਕਲੋਨੀ ਮਾਮਲੇ ਨੂੰ ਲੈ ਕੇ ਹੁਣ ਵਿਜੀਲੈਂਸ ਦੀ ਟੀਮ ਵੀ ਮੌਕੇ ਤੇ ਪਹੁੰਚੀ ਹੈ ਜਿੱਥੇ ਉਹਨਾਂ ਨੇ ਇਸ ਕਲੋਨੀ ਦੀ ਜਾਂਚ ਪੜਤਾਲ ਕੀਤੀ ਹੈ ਉਹਨਾਂ ਨੇ ਕਿਹਾ ਕਿ ਇਸ ਪੂਰੇ ਮਾਮਲੇ ਦੀ ਜਾਂਚ ਤੈਅ ਨਾਲ ਕੀਤੀ ਜਾਵੇਗੀ ਉਹਨਾਂ ਨੇ ਆਖਿਆ ਕਿ ਜੇਕਰ ਕਿਸੇ ਵੀ ਵਿਭਾਗ ਦੀ ਨਜਾਇਜ਼ ਕਲੋਨੀਆ ਵਿੱਚ ਸ਼ਮੂਲੀਅਤ ਪਾਈ ਗਈ ਜਾਨੀ ਕਿ ਕਿਸੇ ਵੀ ਅਫਸਰ ਦੀ ਇਸ ਨਜਾਇਜ਼ ਕਲੋਨੀ ਨੂੰ ਬਣਾਉਣ ਦੇ ਵਿੱਚ ਸ਼ਮੂਲੀਅਤ ਪਾਈ ਗਈ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਕਿਸੇ ਵੀ ਅਧਿਕਾਰੀ ਨੂੰ ਬਖਸ਼ਿਆ ਨਹੀਂ ਜਾਵੇਗਾ ਇਸ ਤੋਂ ਇਲਾਵਾ ਵਿਜੀਲੈਂਸ ਅਧਿਕਾਰੀ ਨੇ ਅੱਗੇ ਜੋ ਕਿਹਾ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਜਿਹੜਾ ਸਾਨੂੰ ਪ੍ਰੂਫ ਮਿਲਿਆ ਉਹ ਇਹ ਹੈ ਕਿ ਕਨਸਰਨ ਜੀ ਹੈ ਫਰਮਪੂਡਾ ਉਹ ਬੁਲਾ ਲਿਆ ਸੀਗਾ ਉਨੇ ਦੱਸਿਆ ਕਿ ਪਿਛਲੇ ਸਾਲ ਤੋਂ ਅਸੀਂ ਲਗਾਤਾਰ ਉਹ ਨੋਟਸ ਦੇ ਰਹੇ ਆ ਇਹ ਇਲੈਗਲ ਕਲੋਨੀ ਹੈ ਇੱਥੇ ਅਸੀਂ ਪਰਚੇ ਵੀ ਲਾ ਕੇ ਜਾਂਦੇ ਰਹੇ ਆ ਇੱਕ ਵਾਰ ਸੜਕ ਡੈਮੋਲਿਸ਼ਨ ਵੀ ਕੀਤੀ ਉਹਨਾਂ ਨੇ ਲੇਕਿਨ ਫਿਰ ਵੀ ਇਹ ਨਹੀਂ ਹਟ ਰਹੀ ਤੇ ਇਹਦੇ ਬੜੀ ਹੈਰਾਨਕਿਦ ਗੱਲ ਹੈ ਸਾਨੂੰ ਤਾਂ ਆਪ ਨਹੀਂ ਸਮਝ ਆ ਰਿਹਾ ਕਿ ਪੂਰਦਾ ਦੀ ਨੌਲੇਜ ਤੋਂ ਬਿਨਾਂ ਇਹ ਜੇ ਕਲੋਨੀ ਕੱਟੀ ਜਾ ਰਹੀ ਹੈ ਤਾਂ ਫਿਰ ਉਹਨਾਂ ਨੇ ਹੱਥ ਤੱਕ ਐਫਆਈਆ ਕੇਸ ਨਹੀਂ ਲੌਂਚ ਕਰਵਾਈ ਤੇ ਉਹਦੇ ਸਬੰਧੀ ਹੁਣ ਅਸੀਂ ਆਪਦਾ ਸਾਰਾ ਰਿਕਾਰਡ ਇਕੱਠਾ ਕਰਾਂਗੇ ਜਿਹੜੇ ਮਾਰਕ ਹੈਗੇ ਆ ਉਹਨਾਂ ਦੇ ਜੋ ਪਤਾ ਲੱਗਿਆ ਇੱਕ ਆਕਾਸ਼ ਚੈਨ ਤੇ ਅਸ਼ੂ ਕੋਲ ਉਹ ਜਿਸ ਜਿਸ ਸਾਰੇ ਮਗਾ ਮਗਾ ਦੇ ਰਿਕਾਰਡ ਜਿਹੜੇ ਇਹ ਪਹਿਲਾਂ ਵੀ ਜ਼ੈਨਤੀ ਮੇਜਾ ਕਲੋਨੀਆ ਜਿਵੇਂ ਕੱਟ ਰਹੀ ਜਿਸ ਡੀਲਰ ਦਾ ਤੁਸੀਂ ਨਾਮ ਲਿਆ ਹੈ ਇਹ ਰਜਿਸਟਰੀਆਂ ਕਰਾ ਦਨੇ ਨੇ ਉਸ ਤੋਂ ਬਾਅਦ ਐਨਓਸੀਆਂ ਤੱਕ ਹੋਰੀਆਂ ਮਤਲਬ ਪੁੱਜਾ ਦੀ ਕੋਈ ਦੇਖ ਰੇ ਕੋ ਕਿ ਕਿ ਐਡੀ ਐਡੀ ਕਲੋਨੀਆ ਕੱਟ ਰਹੀ ਦੇਖੋ ਇਹ ਤਾਂ ਮੈਟਰ ਆਫ ਇਨਕੁਆਰੀ ਹੈ ਜੀ ਹੈ ਨਾ ਇਨਕੁਆਰੀ ਇਨਵੈਸਟੀਗੇਸ਼ਨ ਤਾਂ ਉਦੋਂ ਹੁੰਦੀ ਹੈ ਜਦੋਂ ਐਫਆਈਆਰ ਲਾਉਚ ਹੋ ਜਾਏ ਹਜੇ ਮੈਟਰ ਆਫ ਇਨਕੁਆਰੀ ਹੈ ਇਨਕੁਆਰੀ ਦੇ ਵਿੱਚ ਅਸੀਂ ਦੇਖਾਂਗੇ ਕਿਹਦਾ ਕਿਹਦਾ ਕੀ ਕੀ ਰੋਲ ਬਣਦਾ ਤੇ ਉਸ ਮੁਤਾਬਕ ਅਸੀਂ ਆਪਣੀ ਰਿਪੋਰਟ ਬਣਾਵਾਂਗੇ ਕਿਹੜੇ ਜਗ੍ਹਾ ਦੀ ਕੀ ਰਿਪੋਰ ਉਹਦਾ ਦੇ ਵਿੱਚ ਕਨਸਰਨਡ ਜਿਹੜਾ ਇਸ ਕਲੋਨੀ ਦੀ ਜਿਹੜਾ ਕੋਲ ਫਾਈਲ ਚੱਲੀ ਸੀ ਜਿਹਦੇ ਵਿੱਚ ਇਹਨਾਂ ਨੇ ਆਪਦੇ ਨੋਟਸ ਵਗੈਰਾ ਦਿੱਤੇ ਨੇ ਉਹ ਸਾਰੇ ਸਾਨੂੰ ਦਿਖਾਏ ਨੇ ਤੇ ਅਸੀਂ ਉਹਨਾਂ ਨੂੰ ਬਾਅਦ ਦੁਪਹਿਰ ਬੁਲਾਇਆ ਅਲੋਂਗ ਵਿਦ ਅਦਰ ਰਿਕਾਰਡਸ ਤੇ ਉਹਨਾਂ ਦਾ ਅਸੀਂ ਬਿਆਨ ਲਵਾਂਗੇ ਸਰ ਕਿੰਨੀ ਜਗ੍ਹਾ ਜਿਹੜੀ ਕਲੋਨੀ ਕੱਟੀ ਗਈ ਇਹ 6 ਕਿੱਲੇ ਕਹਿੰਦੇ ਨੇ ਜੀ ਜੋ ਪਤਾ ਲੱਗਿਆ ਹੁਣ ਬਾਕੀ ਰਿਕਾਰਡ ਦੇਖਾਂਗੇ ਜਦੋਂ ਆ ਦੇਖੋ ਤੁਹਾਡੇ ਪਿੱਛੇ 2-3 ਪਲਾਟ ਬਣ ਹੀ ਰਹੇ ਨੇ ਔਰ ਕਹਿੰਦੇ ਆ ਕਿ ਕਾਫੀ ਬੱਗਿਆ 106 ਦੇ ਕਰੀਬ ਹੈ ਗਿਆ ਰਜਿਸਟਰ ਪਲਾਟਸ ਸੁਣਿਆ ਕਿ ਕਾਫੀ ਵੇਚ ਗਿਆ ਬਾਕੀ ਚੈੱਕ ਕਰ ਜਿਸਤੀ ਜਿਹੜਾ ਇੱਕ ਬੰਦਾ ਸੀ ਉਹਨੂੰ ਕੁਦਰਤੀ ਮਿਲ ਗਿਆ ਸੀ ਮਾਲਕ ਇਥੇ ਉਹ ਯੂਪੀਨ ਬਿਲੋਂਗ ਕਰਦਾ ਤੇ ਉਹ ਰਿਸਤੀ ਲੈਣ ਗਿਆ ਹੋਇਆ ਔਰ ਉਹਦੇ ਦੱਸੇ ਮੁਤਾਬਕ ਹੀ ਹੈ ਕਿ ਜਿਸਤੀ ਉਹਨੇ ਲਾਸਟ ਮಂತ್ ਕਰਵਾਇਆ ਸਰੀਕ ਨੋਟਿਸ ਆ ਵੀ ਚਲਿਆ ਕਿ ਪੁੱਟਾ ਨੇ ਨੋਟਿਸ ਦਿੱਤਾ ਸੀ ਬਿਲਕੁਲ ਸਮਾਂ ਚੱਲਦਾ ਹੈ ਸਾਲ ਦਾ ਸਮਾਂ ਹੋ ਗਿਆ ਤਾਂ ਪੁੱਟਾ ਨੇ ਇਸ ਦੇ ਉੱਪਰ ਐਗਜ਼ੀਕਿਊਟਿਵ ਟੈਕੀਕ ਪੁੱਟਾ ਨੇ ਅਦਾਲਤ ਦੇ ਵਿਚਾਰ ਚ ਫੋਨ ਦੇ ਦੇਖੋ ਉਹ ਇਨਕੁਆਰੀ ਦੇ ਵਿੱਚ ਅਸੀਂ ਪੁੱਛਾਂਗੇ ਉਹਨਾਂ ਦਾ ਜੋ ਪ੍ਰੋਸੈਸ ਹੈ ਪਹਿਲਾਂ ਉਹ ਚੈੱਕ ਕਰਦੇ ਆ ਫਿਰ ਉਹ ਨੋਟਿਸ ਲਾਉਂਦੇ ਆ ਉਸ ਤੋਂ ਬਾਅਦ ਡੈਮੋਲਿਸ਼ ਕਰਦੇ ਆ ਉਹ ਪ੍ਰੋਸੈਸ ਬਾਰੇ ਉਹ ਹੀ ਦੱਸ ਸਕਦੇ ਆ ਬੈਟਰ ਲੇਕਿਨ ਅਸੀਂ ਬਲਾਕ ਨੂੰ ਪੁੱਛਾਂਗੇ ਉਹ ਸਾਡਾ ਸਾਰਾ ਇਨਕੁਆਇਰੀ ਰਿਪੋਰਟ ਦੇ ਵਿੱਚ ਆਏਗਾ ਸਰਕੂਸ ਜਗਾਤੇ ਆਏ ਹੋ ਮਾਲਕੀ ਸਾਨੂੰ ਮਿਲੇ ਨੇ ਕਿ ਮਾਲਕਾਂ ਨਾਲ ਕੋਈ ਗੱਲ ਹੋਈ ਕੀ ਬਾਤ ਹੈ ਮਾਲਕਾਂ ਨੂੰ ਅਸੀਂ ਫੋਨ ਕਰਿਆ ਸੀਗਾ ਤੇ ਉਹਨਾਂ ਵਿੱਚੋਂ ਇੱਕ ਤਾਂ ਕਹਿ ਰਿਹਾ ਕਿ ਅੱਜ ਤੇ ਮੈਂ ਸ਼ਾਮ ਨੂੰ ਆਉਂਗਾ ਇੱਕ ਕਹਿੰਦਾ ਮੈਂ ਬਾਹਰ ਹਾਂ ਫਿਰ ਹੁਣ ਬਿਜ਼ਨਸ ਨੂੰ ਕੀ ਕਰਵਾਈ ਕੋਈ ਜਦੋਂ ਪਤਾ ਰੱਖਿਆ ਕੀ ਕਰਵਾਈ ਦੇਖੋ ਸਰਕਾਰ ਨੇ ਜੋ ਸਾਨੂੰ ਵਿਜੀਲੈਂਸ ਨੂੰ ਹਰ ਐਪ ਕੀਤੀ ਹੋਈ ਹੈ ਸਾਡੇ ਚੀਫ ਕੈਰੇਕਟਰ ਸਾਹਿਬ ਨਿਕੇਸ਼ਰਾਓਜੀ ਨਵੇਂ ਜੁਆਇਨ ਕੀਤੇ ਆ ਉਹਨਾਂ ਦੀ ਹਦਾਇਤਾਂ ਮੁਤਾਬਕ ਇਲੀਗਲ ਕਾਲੀ ਦੇ ਖਿਲਾਫ ਜੋ ਕੁਝ ਨਿਕਲਦਾ ਸੀ ਸਾਰਾ ਕੁਝ ਕਰਾ ਖਾਪੂ ਵਿਚਾਰੇ ਆਪ ਹੀ ਚੱਲ ਗਏ ਜੀ ਤੁਹਾਨੂੰ ਪਤਾ ਹੀ ਹੈ ਜਦੋਂ ਬਿਜ਼ਨਸ ਪਹੁੰਚ ਜਾਂਦੀ ਹੈ ਜਿਹੜੇ ਵਿਚਾਰੇ ਕੰਮਕਮ ਵਾਲੇ ਸੀ ਉਹਨਾਂ ਨੂੰ ਇਹ ਡਰ ਹੋ ਗਿਆ ਵੀ ਸਾਨੂੰ ਨਾ ਫੜ ਕੇ ਲੈ ਜਾਣ ਨਹੀਂ ਉਹ ਉਹਨਾਂ ਦੀ ਕਾਰਵਾਈ ਆਪੇ ਚੱਲੂਗੀ ਜੀ ਅਸੀਂ ਵੀ ਡੋਟ ਟੈਲ ਹਮ ਸੋ ਆਪਣਾ ਕਰਨਗੇ ਜੋ ਸੋ ਦੋਸਤੋ ਇਹ ਸਾਨੂੰ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੁਸੀਂ ਦੇਖਦੇ ਰਹੋ ਲਗਾਤਾਰ ਅਨਮਿਊ ਟੀਵੀ ਅਗਲੀ ਵਾਰ ਫਿਰ ਵੱਡੀਆਂ ਖਬਰਾਂ ਲੈ ਕੇ ਮਿਲਾਂਗੇ ਤਦ ਤੱਕ ਮੈਨੂੰ ਦਿਓ ਇਜਾਜ਼ਤ ਧੰਨਵਾਦ